ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਇੱਕ ਦਿਨ ਲਾਲਾ ਬਲੀ ਤੇ ਬਾਬਾ ਜਵਾਹਰ ਸਿੰਘ ਜੀ ਝਿੰਗੜਾ ਪਿੰਡ ਢਾਬ ਦੇ ਕਿਨਾਰੇ ਬੈਠੇ ਸਨ ਤੇ ਮਜਾਰੇ ਪਿੰਡ ਦਾ ਮੰਗੂ ਜਾ ਕੇ ਬੇਨਤੀ ਕਰਨ ਲੱਗਾ ਤੇ ਕਹਿੰਦਾ, ਮਹਾਰਾਜ, ਸਾਡੇ ਨਗਰ ਨੂੰ ਵੀ ਆ ਕੇ ਭਾਗ ਲਗਾਓ, ਆ ਕੇ ਆਪਣੇ ਚਰਨ ਪਾਓ। ਤੇ ਅੱਗੋਂ ਲਾਲਾ ਬਲੀ ਜੀ ਨੇ ਆਖਿਆ, ਭਾਈ, ਅਸੀਂ ਤਾਂ ਨਹੀਂ ਆ ਸਕਦੇ, ਤੇ ਕਿਸੇ ਟਾਈਮ ਸਾਡਾ ਮੁਰੀਦ ਆਵੇਗਾ ਤੇ ਤੁਹਾਡੀ ਨਗਰੀ ਨੂੰ ਭਾਗ ਲਗਾਵੇਗਾ। ਤੇ ਬਸ ਫੇਰ ਕੀ ਸੀ, ਲਾਲਾ ਬਲੀ ਜੀ ਦੇ ਬਚਨ ਉਸ ਸਮੇਂ ਅਟੱਲ ਹੋਏ, ਜਦੋਂ ਹਜ਼ੂਰ ਸ਼੍ਰੀ ਰਾਜਾ ਸਾਹਿਬ ਨਾਭ ਕਮਲ ਮਹਾਰਾਜ ਜੀ ਨੇ ਇਸ ਮਜਾਰਾ ਨਗਰ ਦੇ ਵਿੱਚ ਆਪਣੇ ਪਾਕ ਪਵਿੱਤਰ ਮੁਕੱਦਸ ਚਰਨ ਪਾਏ। ਤੇ ਸਾਧ ਸੰਗਤ ਜੀ, ਰਾਜਾ ਸਾਹਿਬ ਜੀ ਨੇ 1916 ਦੇ ਵਿੱਚ ਇੱਥੇ ਰਸੋਖਾਨਾ ਦੀ ਨੀਂਹ ਰੱਖੀ ਤੇ ਇੱਥੇ ਹੀ ਮਹਾਰਾਜ ਦਾ ਹੱਥ ਲਿਖਤ ਭਗਵਾਨ ਬਿਲਾਸ ਗ੍ਰੰਥ ਜਿਹੜਾ ਹੈ, ਇਤਿਹਾਸਕ ਦਸਤਾਵੇਜ਼ ਵਜੋਂ ਸਾਂਭਿਆ ਹੋਇਆ ਹੈ। ਤੇ ਇਸੇ ਪਿੰਡ ਦੇ ਵਿੱਚ ਮਹਾਰਾਜ ਨੇ ਆਪਣੀ ਜ਼ਿੰਦਗੀ ਦੇ ਅੰਤਮ ਵਰ੍ਹੇ ਬਤੀਤ ਕੀਤੇ ਤੇ ਇਸ ਨੂੰ ਕਦੇ ਲਾਭੇ ਦਾ ਮਜਾਰਾ ਆਖਿਆ ਜਾਂਦਾ ਸੀ। ਸਰਕਾਰੀ ਕਾਗਜ਼ਾਂ ਦੇ ਵਿੱਚ ਇਹ ਮਜਾਰਾ ਨੌ ਆਬਾਦ ਹੈ, ਪਰ ਰਾਜਾ ਸਾਹਿਬ ਦੀਆਂ ਸੰਗਤਾਂ ਦੇ ਹਜ਼ਾਰਾਂ ਸ਼ਰਧਾਲੂਆਂ ਨੇ ਇਸ ਨਗਰ ਨੂੰ ਸ਼ਰਧਾ ਦੇ ਨਾਲ ਰਾਜਾ ਸਾਹਿਬ ਦਾ ਮਜਾਰਾ ਆਖਣਾ ਸ਼ੁਰੂ ਕਰ ਦਿੱਤਾ ਹੈ। 7 ਸਾਵਣ 1940 ਨੂੰ ਰਾਜਾ ਸਾਹਿਬ ਜੀ ਨੇ ਖਾਨ ਖਾਨੀਏ ਗੁਰਦਾਸ, ਕਰਤਾਰ ਸਿੰਘ ਅਤੇ ਸ਼੍ਰੀ ਅਵਧੂਤ ਜੀ ਦੇ ਨਾਲ ਅੰਤਮ ਬਚਨ ਕੀਤੇ। ਇਸ ਤੋਂ ਬਾਅਦ ਮਹਾਰਾਜ 40 ਦਿਨ ਅਗਿਆਤਵਾਸ ਰਹੇ। ਇੱਕ ਦਿਨ ਮਾਤਾ ਜੱਸੀ ਦੇ ਘਰ ਜਾ ਕੇ ਜਗ੍ਹਾ ਮੰਗੀ ਤੇ ਮਾਤਾ ਜੱਸੀ ਨੇ ਆਖਿਆ ਕਿ ਸਭ ਕੁਝ ਤੁਹਾਡਾ ਹੈ। ਤੇ ਮਹਾਰਾਜ ਮਾਤਾ ਜੱਸੀ ਦੇ ਘਰ ਇੱਕ ਕਮਰੇ ਵਿੱਚ ਜੋਤੀ ਜੋਤ ਸਮਾ ਗਏ। ਤੇ 17 ਭਾਦਰੋਂ 1940 ਨੂੰ ਹਜ਼ੂਰ ਸ਼੍ਰੀ ਰਾਜਾ ਸਾਹਿਬ ਜੀ ਦਾ ਸੰਸਕਾਰ ਕੀਤਾ ਗਿਆ। ਜਿਸ ਜਗ੍ਹਾ ਦੇ ਉੱਤੇ ਸੰਸਕਾਰ ਕੀਤਾ, ਉਸ ਜਗ੍ਹਾ ਤੇ ਮਹਾਰਾਜ ਦੀ ਆਲੀਸ਼ਾਨ ਯਾਦਗਾਰ ਸੁਭਾਏਮਾਨ ਹੈ। ਰਾਜਾ ਸਾਹਿਬ ਦੇ ਮਜਾਰਾ ਵਿਖੇ ਐਤਵਾਰ ਨੂੰ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਜੁੜਦੀਆਂ ਨੇ ਤੇ ਇੱਥੇ ਮਹਾਰਾਜ ਨੇ ਬਚਨ ਕੀਤਾ ਸੀ ਮਹੰਤ ਪੂਰਨ ਦਾਸ ਨੂੰ, ਇੱਥੇ ਬੇਅੰਤ ਲੰਗਰ ਚੱਲਿਆ ਕਰਨਗੇ ਤੇ ਲੰਗਰ ਦੀ ਜ਼ਿੰਮੇਵਾਰੀ ਮਹੰਤ ਪੂਰਨ ਦਾਸ ਜੀ ਨੂੰ ਸੰਭਾਲੀ ਸੀ ਸੇਵਾ। ਤੇ ਸਾਧ ਸੰਗਤ ਜੀ, ਇੱਥੇ ਹਰ ਸਾਲ ਭਾਦਰੋਂ ਦੀ ਮੱਸਿਆ ਨੂੰ ਬਹੁਤ ਭਾਰੀ ਜੋੜ ਮੇਲਾ ਲੱਗਦਾ, ਜੋ ਉੱਤਰੀ ਭਾਰਤ ਦਾ ਇੱਕ ਮਹਾਨ ਮੇਲਾ ਹੈ। ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇ। ਆਖੋ ਜੀ ਰਾਜਾ ਜੀ ਬਲੀ, ਕਰੋ ਜੀ ਭਲੀ।